ਸੁਖਨੇ ਅਬਲੂ ਦੇ ਵਿੱਚ ਪਹੁੰਚੇ ਆ, ਬਜ਼ੁਰਗ ਸਾਡੇ ਨਾਲ ਆ, ਗੱਲਬਾਤ ਲਈ ਹਾਲ ਜਾਣਾਂਗੇ। 1995 ਦਾ ਇਲੈਕਸ਼ਨ ਬਾਪੂ ਹੋਰਾਂ ਨੇ ਦੇਖਿਆ ਹੋਊਗਾ ਚੰਗੀ ਤਰ੍ਹਾਂ, ਤੇ 1995 ਵਰਗੀ ਫਿਰ ਸਥਿਤੀ ਬਣੀ ਪਈ ਹੈ, ਜਿਮਨੀ ਚੋਣ ਆ, ਤੇ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਗੁਰਜੰਟ ਸਿੰਘ ਮੇਰਾ।
ਬਾਪੂ, ਜਿਮਨੀ ਚੋਣ ਹੋ ਰਹੀ ਹੈ ਗਿੱਦੜਬਾਹਾ ਦੇ, ਗਿੱਦੜਬਾਹਾ ਦੀ ਸੀਟ ਤਾਂ ਵੈਸੇ ਹੀ ਹੌਟ ਸੀਟ ਮੰਨੀ ਜਾਂਦੀ ਹੁੰਦੀ ਆ, ਤੇ ਪਰ ਇੱਥੇ ਇੱਕ ਵਾਰੀ ਫੇਰ ਤੁਸੀਂ 1995 ਵਾਲਾ ਇਲੈਕਸ਼ਨ ਵੀ ਦੇਖਿਆ ਹੋਣਾ, ਤੇ ਹੁਣ 24 ਦੇ ਵਿੱਚ ਵੀ ਆ ਗਈ ਹੈ ਜਿਮਨੀ ਚੋਣ। ਉਸ ਇਲੈਕਸ਼ਨ ਦਾ ਤੇ ਇਸ ਇਲੈਕਸ਼ਨ ਦਾ ਕੀ ਫਰਕ ਦੇਖਦੇ ਹੋ?
ਕੋਈ ਫਰਕ ਨਹੀਂ ਗਾ, ਸਾਨੂੰ ਤਾਂ ਲੱਗਦਾ ਵੀ ਲੋਕਾਂ ਦੇ ਮੂਡ ਬਦਲੇ ਹੋਏ ਆ।
ਅੱਛਾ।
ਹਾਂ।
ਤੇ ਕਿਵੇਂ ਐਤਕੀ ਲੜਾਈ ਕਿਹਦੇ ਨਾਲ ਕਿਹਦੀ ਕਰਾ ਰਹੇ ਹੋ?
ਦੋਵਾਂ ਨਾਲ ਹੀ ਹੈ।
ਅੱਛਾ।
ਇੱਕ ਤਾਂ ਹੈਗਾ ਅਮਰਿੰਦਰ।
ਹਾਂਜੀ।
ਤੇ ਦੂਜੇ ਪਾਸੇ ਹੈਗਾ ਇਹ ਦੂਜਾ ਆਪਣਾ ਡਿੰਪੀ।
ਅੱਛਾ, ਮੌਜੂਦਾ ਸਰਕਾਰ ਦਾ। ਠੀਕ।
ਹਾਂ।
ਅੱਛਾ, ਮਨਪ੍ਰੀਤ ਬਾਦਲ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ।
ਪਹੁੰਚ ਤੋਂ ਬਾਹਰ ਹੈ ਜੀ?
ਹਾਂ।
ਤੇ ਤੁਹਾਡੇ ਜਿਹੜੇ ਪਿੰਡ ਦੀ ਹਵਾ ਕਿਹੜੇ ਪਾਸੇ ਜ਼ਿਆਦਾ ਜਾਂਦੀ ਹੈ ਜੀ?
ਪਿੰਡ ਦਾ ਬਰਾਬਰ ਜਿਹਾ ਹੀ ਆ ਕੰਮ।
ਅੱਛਾ, ਤੇ ਪਹਿਲਾਂ ਪਿੰਡ ਦੀ ਵੋਟ ਕਿੰਨੀ ਕੁ ਪਊਗੀ?
ਪਿੰਡ ਦੀ ਵੋਟ ਹੈਗੀ 4200।
ਅੱਛਾ, ਪਹਿਲਾਂ ਕਿਹੜੇ ਪੱਖ ਦੀ ਜ਼ਿਆਦਾ ਵੱਧਦੀ ਹੁੰਦੀ ਹੈ?
ਆਹ ਸਰਪੰਚੀ ਦੀ ਵੋਟ ਪਈ ਹੈ, ਇੱਕ ਵੋਟ ਵਧੀ ਹੈ ਦੋਹੀਂ ਪਾਸੇ, ਦੋ ਅੱਧੀ ਹੋਈ ਹੈ।
ਅੱਛਾ।
ਹਾਂ।
ਠੀਕ ਹੈ, ਮੁਕਾਬਲਾ ਬਰਾਬਰ ਜਿਹਾ ਰਹਿੰਦਾ।
ਹਾਂ।
ਹੋਰ ਵੀ ਨਾਲ ਬਜ਼ੁਰਗ ਸਾਡੇ, ਬਾਈ ਨੂੰ ਕਹੋ ਜੇ ਮਾੜਾ ਸਾਊਂਡ ਘੱਟ ਕਰ ਲੂਗਾ। ਲਓ ਬਾਪੂ ਜੀ, ਮਾੜਾ ਦਿਓ, ਇੱਥੇ ਆਪਾਂ ਬੈਠੀਏ। ਕੀ ਹੈ ਬਾਪੂ ਜੀ, ਤੁਸੀਂ ਨਾਂ ਦੱਸੋ ਪਹਿਲਾਂ ਆਪਦਾ।
ਨਾਂ ਨਛੱਤਰ ਸਿੰਘ ਖਾਲਸਾ।
ਅੱਛਾ, ਬਾਪੂ ਜੀ, ਕਿਵੇਂ ਦੇਖਦੇ ਹੋ 1995 ਵਾਲਾ ਸਮਾਂ ਤੇ ਅੱਜ ਵਾਲਾ ਸਮਾਂ?
ਉਹ 1995 ਵਾਲਾ ਦੱਸ ਦਿੰਦਾ ਪਹਿਲਾਂ ਤੈਨੂੰ।
ਹਾਂਜੀ।
ਪ੍ਰਧਾਨ 1800 ਤੇ ਹਟਿਆ ਸੀ, ਥੋੜ੍ਹੀ ਜਿਹੀ ਵੋਟ ਹੋਰ ਮੁੱਲ ਲੈ ਲੈਂਦੇ, ਬਣ ਸਕਦਾ ਸੀ ਉਹ।
ਅੱਛਾ ਜੀ।
ਮਗਰੋਂ ਪਛਤਾਵਾ ਲੱਗ ਜਾਂਦਾ ਵੀ ਜੇ ਆਪਾਂ 500-700 ਵੋਟ ਲੈ ਲੈਂਦੇ, ਬਣ ਜਾਂਦੇ।
ਹਾਂਜੀ।
ਉਹੀ ਕੰਮ ਐਤਕੀ ਹੈ।
ਅੱਛਾ।
ਜਿਹੜਾ ਵੋਟ ਮੁੱਲ ਵਾਲੀ ਪੈ ਗਈ ਜਿਹਨੂੰ, ਅੱਛਾ। ਉਹ ਜਿੱਤੂਗਾ।
ਅੱਛਾ, ਅੱਛਾ, ਵੋਟਾਂ ਤੇ ਮੁੱਲ ਵੀ ਵਿਕਦੀਆਂ ਫੁੱਲ?
ਪੂਰੀਆਂ ਵਿਕਦੀਆਂ ਜਮਾਂ।
ਅੱਛਾ।
ਉਹ ਮੁੱਲ ਵਾਲੀਆਂ ਪੈ ਗਈਆਂ ਤਾਂ ਉਹ ਬਣ ਜੂਗਾ, ਸਾਡੀਆਂ ਵੋਟਾਂ ਤਾਂ ਮੁਕਾਬਲੇ 'ਚ ਹੀ ਹੈ।
ਅੱਛਾ, ਤੇ ਉਹ ਹਵਾ ਫਿਰ ਵੀ ਜੇ ਆਪਾਂ ਹਵਾ ਦੀ ਗੱਲ ਕਰੀਏ ਤਾਂ ਹਵਾ ਅੱਜ ਕਿਹਦੀ ਹੈ?
ਹਵਾ ਤਾਂ ਬਰਾਬਰ ਹੀ ਹੋਈ ਪਈ ਹੈ ਐਤਕੀ।
ਅੱਛਾ।
ਕੋਈ ਫਰਕ ਨਹੀਂ।
ਡਿੰਪੀ ਢਿੱਲੋਂ ਦੇ ਅਕਾਲੀ ਦਲ ਆਮ ਆਦਮੀ ਪਾਰਟੀ ਸਰਕਾਰ ਚ ਆਉਣ ਨਾਲ ਲੱਗਦਾ ਜਿਵੇਂ ਦੋ ਵਾਰੀ ਉਹ ਹਾਰੇ, ਐਤਕੀ ਉਹਨਾਂ ਨੂੰ ਮੌਕਾ ਮਿਲ ਜੂਗਾ?
ਇਹਨੂੰ ਮਨਪ੍ਰੀਤ ਨੂੰ ਕਿ ਡਿੰਪੀ ਢਿੱਲੋਂ ਨੂੰ ਮੌਕਾ ਜਿਹੜੇ ਨੇ ਨਹੀਂ ਮਿਲ ਸਕਦਾ ਹੈ, ਵੋਟਾਂ ਨਾਲ ਹੀ ਮਿਲੂਗਾ।
ਨਹੀਂ, ਡਿੰਪੀ ਢਿੱਲੋਂ ਦੀ ਗੱਲ ਕਰ। ਅੱਛਾ।
ਮੁਕਾਬਲਾ ਪੂਰਾ ਹੈ।
ਮਨਪ੍ਰੀਤ ਬਾਦਲ ਦੇ ਕਿਵੇਂ ਦੇਖਦੇ ਹੋ?
ਮਨਪ੍ਰੀਤ ਬਾਦਲ ਨੂੰ ਤਾਂ ਲੋਕ ਆ ਪੁਲਿਸ ਲਈ ਫਿਰਦਾ, ਨਾਲ ਨਹੀਂ ਵੜਨ ਦਿੰਦੇ ਪਿੰਡਾਂ 'ਚ।
ਅੱਛਾ, ਇੰਨਾ ਜ਼ਿਆਦਾ ਵਿਰੋਧ ਹੈ?
ਹਾਂ।
ਬਾਪੂ ਜੀ, ਕੀ ਨਾਮ ਕੀ ਹੈ ਜੀ?
ਰਾਮ ਸਿੰਘ ਆ ਜੀ।
ਅੱਛਾ, ਕਿਵੇਂ ਦੇਖਦੇ ਹੋ ਮੁਕਾਬਲਾ, ਕਿਹਦੀ ਕਿਹਦੇ ਨਾਲ ਟੱਕਰ ਕਰਾ ਰਹੇ ਹੋ?
ਬਰਾਬਰ ਤੇ ਹੀ ਚੱਲੀ ਜਾਂਦਾ ਕੰਮ, ਹੋਰ ਇੱਥੇ ਕੀ।
ਅੱਛਾ।
ਬਰਾਬਰ ਤੇ ਚੱਲੀ ਜਾਂਦਾ।
ਕੋਈ ਮਾੜਾ ਮੋਟਾ ਊਚ ਨੀਚ?
ਕੋਈ ਫਰਕ ਜਿਹਾ ਨਹੀਂ ਲੱਗਦਾ, ਉਹ ਤਾਂ ਹੁਣ ਫਿਰ ਉਦੋਂ ਪਤਾ ਲੱਗੂਗਾ।
ਅੱਛਾ।
ਜਦੋਂ ਹੁਣ ਵੋਟਾਂ ਗਿਣਤੀ ਹੋਈ।
ਆਸੇ ਪਾਸੇ ਕੋਈ ਮਾੜੀ ਮੋਟੀ ਹਵਾ ਕੀ ਸੁਣਦੇ ਹੋ?
ਪਤਾ ਨਹੀਂ ਲੱਗਦਾ, ਲੋਕ ਸਮਝ ਨਹੀਂ ਦਿੰਦੇ।
ਅੱਛਾ।
ਲੋਕ ਸਮਝ ਨਹੀਂ, ਹੁਣ ਬੰਦੇ ਲੋਕ ਸਿਆਣੇ ਹੋ ਗਏ।
ਅੱਛਾ।
ਪਤਾ ਨਹੀਂ, ਦੱਸਦੇ ਹੀ ਨਹੀਂ ਕਿੱਧਰ ਪਾਉਣੀ ਹੈ ਤੇ ਕਿੱਧਰ ਜਾਣਾ।
ਠੀਕ।
ਹਾਂ, ਕੋਈ ਵਿੱਚ ਵਿਚਾਲੇ ਜੀ।
ਹਾਂ, ਜਾਂਦੇ ਕਿੱਧਰ ਆ ਤੇ ਪਾਉਂਦੇ ਕਿੱਧਰ ਆ, ਖਾਂਦੇ ਕਿੱਧਰ ਆ ਤੇ ਵੋਟਾਂ ਕਿੱਧਰ ਪਾਉਂਦੇ ਆ।
ਨਹੀਂ, ਮਾਹੌਲ ਲੱਗਦਾ
ਪੈਸੇ ਕਿੱਧਰੋਂ ਲੈਂਦੇ ਤੇ ਵੋਟ ਕਿੱਧਰ ਆ ਪਾਉਂਦੇ, ਕੀ ਪਤਾ ਲੱਗਦਾ ਕਿੱਧਰ ਕੀ ਕਹਿ।
ਮਾਹੌਲ 1995 ਵਾਲਾ ਲੱਗਦਾ?
ਹਾਂ, ਬਰਾਬਰ ਤੇ ਆ।
ਨਹੀਂ, ਪਿਛਲੇ ਇਲੈਕਸ਼ਨ ਵਾਲਾ 1995 ਵਾਲਾ ਮਾਹੌਲ ਲੱਗਦਾ ਜਿਮਨੀ ਚੋਣ ਵਾਲਾ?
ਇੰਨਾ ਤਾਂ ਮੈਂ ਯਾਦ ਨਹੀਂਗਾ, ਪਤਾ ਨਹੀਂ ਮੈਨੂੰ।
ਠੀਕ ਹੈ।
ਤਾਂ ਤਕੜਾ ਜੀ ਉਦੋਂ ਵੀ।
ਨਾਲ ਹੋਰ ਵੀ ਬਜ਼ੁਰਗ ਆ, ਗੱਲਬਾਤ ਕਰਦੇ ਆ। ਵੀਰ ਵੀ ਸਾਡੇ ਨਾਲ ਆ ਜੂਤ ਤੇ ਬੈਠੋ ਵੀਰੇ। ਹਾਂਜੀ, ਕੀ ਨਾਮ ਬਾਪੂ ਤੁਹਾਡਾ?
ਚੰਦ ਸਿੰਘ।
ਕਿਵੇਂ ਲੱਗਦਾ ਮਾਹੌਲ ਜੀ?
ਠੀਕ ਹੀ ਆ।
ਅੱਛਾ, ਕੋਈ ਲੱਗਦੀ ਆ ਹਵਾ ਦਾ ਰੁੱਖ ਬਦਲਦਾ ਕਿਸੇ ਪਾਸੇ ਨੂੰ ਕਿਸੇ ਨਾਲ?
ਕਿਸੇ ਦਾ ਤਾਂ ਡਿੰਪੀ, ਮੈਂ ਡਿੰਪੀ ਨੂੰ ਪਾਉਣ, ਮੈਂ ਤਾਂ ਡਿੰਪੀ ਨੂੰ ਆਖੂੰਗਾ ਜਿੱਤੂਗਾ।
ਠੀਕ ਹੈ ਜੀ।
ਆਹੀ ਗੱਲ ਹੈ ਲੈ ਬਸ, ਠੀਕ।
ਅੱਛਾ, ਉਹ ਵੀ ਨਿਰੋਲ ਨਹੀਂ ਕਿਸੇ ਦਾ ਪਤਾ ਲੱਗ ਰਿਹਾ?
ਨਿਰੋਲ ਕਾਹਦਾ ਤਾਂ ਰੰਗ ਵੀ ਜਿੱਧਰ ਪਾਉਣੀ ਉਸੇ ਨੂੰ ਆਖੂਗਾ ਅਗਲਾ।
ਹਾਂ ਹਾਂ, ਜਿਹਨੂੰ
ਬਾਈ ਜੀ ਮੌਜੂਦ ਹੈ ਸਾਡੇ ਨਾਲ, ਕੀ ਨਾਮ ਕੀ ਹੈ ਵੀਰੇ?
ਕਾਸ਼ਦੀਪ ਸਿੰਘ।
ਯੂਥ ਦੀ ਵੱਡਾ ਯੋਗਦਾਨ ਸੀਗਾ ਆਮ ਆਦਮੀ ਪਾਰਟੀ ਸਰਕਾਰ ਬਣਨ ਚ 2.75 ਸਾਲ ਪਹਿਲਾਂ। ਸਰਕਾਰ ਦੇ ਵਿਕਾਸ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, 2.75 ਸਾਲ ਬੀਤ ਚੁੱਕੇ ਆ, ਸਰਕਾਰ ਨੇ ਅਜੇ ਤੱਕ ਸਾਡੇ ਪਿੰਡ 'ਚ ਡੱਕਾ ਵੀ ਨਹੀਂ ਕੀਤਾ, ਠੀਕ ਹੈ। ਬਾਕੀ ਰਹੀ ਗੱਲ ਸਰਕਾਰ, ਆਪਾਂ ਦੇਖੀ ਜਾਂਦੇ ਆ ਨਾ ਇਹਨਾਂ ਤੋਂ ਲਾਅ ਐਂਡ ਆਰਡਰ ਹਿਸਾਬ ਚ ਆ ਰਿਹਾ।
ਠੀਕ ਹੈ।
ਮੂਸੇ ਵਾਲੇ ਦਾ ਕਤਲ ਹੋਇਆ।
ਹਾਂਜੀ।
ਹੋਰ ਚੀਜ਼, ਉਹ ਰਾਜੇ ਵੜਿੰਗ ਨੇ 700 ਸਾਡੇ ਪਿੰਡ ਤਕਰੀਬਨ ਕੋਠੇ ਲਿਆਂਦੇ ਸੀ, 200 ਜਿਨ੍ਹਾਂ 'ਚੋਂ ਪੈ ਗਏ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੂੰ 200 ਤੋਂ ਬਾਅਦ 201 ਵੀ ਨਹੀਂ ਹੋਇਆ।
ਅੱਛਾ।
ਨਾ ਇਹਨਾਂ ਦਾ ਕੋਈ ਕੰਮ ਨਹੀਂ ਹੋਇਆ ਇਹਨਾਂ ਦਾ, ਬਸ ਡੋਟੂ ਟੋਲਾ ਮਸ਼ਹੂਰੀਆਂ ਇੱਥੇ ਲੱਗੇ ਪਏ ਹੋਣਗੇ ਪੋਸਟਰ, ਵੇਖ ਲਓ, ਸਰਕਾਰ ਨੇ ਆਹ ਕਰਤਾ, ਉਹ ਕਰਤਾ, 40,000 ਨੌਕਰੀ, ਮੈਨੂੰ ਐਂ ਲੱਗਦਾ ਵੀ 400 ਨੌਕਰੀ ਵੀ ਨਹੀਂ ਦਿੱਤੀ ਹੋਣੀ, 40,000 ਤਾਂ ਬਹੁਤ ਵੱਡੀ ਗੱਲ।
ਕੀ ਹਵਾ ਫਿਰ ਗਿੱਦੜਬਾਹਾ ਦੀ ਕੀ ਕਹਿੰਦੀ ਹੈ?
ਹਵਾ ਤਾਂ ਗੱਲ ਐ ਹੈ ਜੀ, ਸਾਡੇ ਜਿਹੜੇ ਬਾਈ ਇਲੈਕਸ਼ਨ ਹੁੰਦਾ, ਹਮੇਸ਼ਾ ਸਰਕਾਰ ਦੇ ਉਲਟ ਹੀ ਜਿੱਤਿਆ।
ਹਾਂਜੀ, ਅੱਛਾ।
ਜਦੋਂ 95 ਦੀ ਗੱਲ ਕਰੀਏ ਤਾਂ ਦਾਦਾ ਜੀ ਹੁਣੇ ਦੱਸਦੇ ਹੁੰਦੇ ਆ ਕਿ ਉਦੋਂ ਕਾਂਗਰਸ ਦੀ ਸਰਕਾਰ ਸੀ, ਬੇਅੰਤ ਸਿੰਘ ਹੁਣੀ ਇੱਥੇ ਪਿੰਡਾਂ 'ਚ ਫਿਰਦੇ ਹੁੰਦੇ ਮੁੱਖ ਮੰਤਰੀ।
ਠੀਕ, ਮੁੱਖ ਮੰਤਰੀ ਤਾਂ ਹੁਣ ਵੀ ਪਿੰਡਾਂ 'ਚ ਹੀ ਹੈ।
ਹਾਂਜੀ, ਤੇ ਉਹ ਫਿਰ ਉਹ ਤਾਂ ਵੀ ਉਸ ਸਮੇਂ ਮਨਪ੍ਰੀਤ ਜਿੱਤਿਆ ਸੀ।
ਠੀਕ ਹੈ।
ਸਰਕਾਰ ਦੇ ਉਲਟ ਜਿੱਤ ਹਾਸਲ ਹੁੰਦੀ ਕਿਉਂਕਿ ਸਾਡਾ ਵੀਆਈਪੀ ਹਲਕਾ ਹੁੰਦਾ।
ਅੱਛਾ, ਤੇ ਕੀ ਤੁਸੀਂ ਫਿਰ ਹੁਣ ਕਿਵੇਂ ਦੇਖਦੇ ਹੋ ਜਿਹੜੀ ਹਵਾ ਇਹਨਾਂ ਦਿਨਾਂ 'ਚ ਬਣਨੀ ਹੁੰਦੀ ਹੈ, ਲਾਸਟ ਵਾਲੇ ਦਿਨਾਂ 'ਚ, ਅੱਜ ਦੀ ਸਥਿਤੀ, ਕੱਲੇ ਕੱਲੇ ਲੀਡਰ ਬਾਰੇ ਮਾੜਾ ਜਿਹਾ ਪਾਓ ਜੀ ਚਾਨਣਾ, ਮਨਪ੍ਰੀਤ ਬਾਦਲ ਦਾ ਕਰੋ ਜੀ ਜ਼ਿਕਰ।
ਉਹ ਤਾਂ ਜੀ ਉਹਨਾਂ ਨੇ ਸਾਡਾ 750 ਦੇ ਤਕਰੀਬਨ ਕਿਸਾਨ ਬਾਰਡਰਾਂ ਤੇ ਸ਼ਹੀਦ ਕਰਾਇਆ। ਉਹ ਤਾਂ ਸਾਡੇ ਜੇ ਮੰਨ ਲਓ ਫੋਰਸ ਲੈ ਕੇ ਨਾ ਨਾਲ ਆਉਣ ਤੇ ਉਹਨਾਂ ਨੂੰ ਪਿੰਡਾਂ 'ਚ ਡਲੇ ਮਾਰਨ ਲੋਕ ਉਹਨਾਂ ਦੇ।
ਡਿੰਪੀ ਢਿੱਲੋਂ ਜਿਹੜੇ ਅਕਾਲੀ ਦਲ ਤੋਂ ਇਧਰ ਆਮ ਆਦਮੀ ਪਾਰਟੀ 'ਚ ਆਏ, ਮੌਜੂਦਾ ਸਰਕਾਰ ਨੇ ਟਿਕਟ ਦਿੱਤੀ ਹੈ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਉਹੀ ਸਰਕਾਰ ਆ ਜਿਹੜੀ ਆਂਦੀ ਸੀ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦੇਵਾਂਗੇ। ਇਹਨਾਂ 'ਚ ਸੁਖਜਿੰਦਰ ਕੌਣੀ, ਪਿਰਤਪਾਲ ਸ਼ਰਮਾ ਵਰਗੇ ਜੋ 2014 ਤੋਂ ਇਹਨਾਂ ਦੇ ਨਾਲ ਲੱਗੇ ਹੋਏ ਸੀ, ਉਹਨਾਂ ਨੂੰ ਪਿੱਛੇ ਸਿੱਟ ਕੇ ਅੱਜ ਇੱਕ ਘਰਾਣੇ ਦਾ ਲੜਕੇ ਨੂੰ ਜਾਂ ਜੋ ਹੈ ਉਹ ਬੰਦੇ ਨੂੰ ਟਿਕਟ ਦਿੱਤੀ ਆ, ਜੋ ਕਿ 250-300 ਬੱਸ ਦਾ ਮਾਲਕ ਆ। ਇਹਦੇ 'ਚ ਫਿਰ ਆਮ ਘਰ ਵਾਲੀ ਤਾਂ ਕੋਈ ਗੱਲ ਰਹਿ ਨਹੀਂ ਗਈ।
ਤੁਹਾਡੇ ਪਿੰਡ ਦੀ ਹਵਾ ਕੀ ਕਹਿੰਦੀ ਹੈ?
ਸਾਡੇ ਪਿੰਡ ਜੀ ਦੇਖੋ ਸਥਿਤੀ ਇਹ ਹੈ ਵੀ ਅੱਜ ਤੱਕ ਤਾਂ ਸਥਿਤੀ ਕਾਂਗਰਸ ਦੀ ਥੋੜੀ ਅਪ ਆ।
ਉਦੇ ਸਿੰਘ ਖਾਲਸਾ।
ਇੱਕ ਲਹਿਰ ਉੱਠੀ ਸੀ ਬਦਲਾਅ ਦੇ ਨਾਂ ਤੇ, ਅੱਜ ਤੋਂ 2.75 ਸਾਲ ਪਹਿਲਾਂ ਸਰਕਾਰ ਬਣੀ ਸੀਗੀ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੰਮ ਤਾਂ ਕੋਈ 1% ਵੀ ਨਹੀਂ ਹੋਇਆ, ਕੋਈ ਵੀ ਨਹੀਂ ਹੋਇਆ।
ਅੱਜ ਤੁਹਾਡੇ 1995 ਚ ਵੀ ਜਿਮਨੀ ਚੋਣ ਹੋਈ ਸੀ, ਹੁਣ ਫੇਰ ਜਿਮਨੀ ਚੋਣ ਹੋਈ ਜਾਂਦੀ ਹੈ। ਉਸ ਜਿਮਨੀ ਚੋਣ ਦਾ ਤੇ ਇਸ ਜਿਮਨੀ ਚੋਣ ਦਾ ਕਿੰਨਾ ਕੁ ਫਰਕ ਦੇਖਦੇ ਹੋ?
ਬਹੁਤ ਅੰਤਰ ਹੈ ਜੀ।
ਉਸ ਟਾਈਮ ਤੇ ਹੁਣ ਇਸ ਟਾਈਮ ਦਾ ਬਹੁਤ ਜ਼ਿਆਦਾ ਫਰਕ ਹੈ।
ਅੱਜ ਦੇ ਸਮੇਂ ਦੀ ਹਵਾ ਕੀ ਕਹਿੰਦੀ ਹੈ, ਕਿਹੜੇ ਪਾਰਟੀ ਨੂੰ?
ਹਵਾ ਤਾਂ ਹੁਣ ਸਰਕਾਰ ਨਾਲ ਦਾ ਕੀ ਖਿਆਲ ਆ, ਕੋਈ ਕੁਝ ਵੀ ਨਹੀਂ ਕਰਨ ਜੋਗੇ ਇਹ। ਇਹਨੂੰ ਪਛਤਾਵਾਂਗੇ, ਅੱਗੇ ਪਾ ਕੇ ਪਛਤਾਉਣੇ ਆ।
ਅੱਛਾ।